ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਇਆਲ ਗਰੀਬ ਨਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਬਹੁਤ ਵੱਡੇ ਭਾਗ ਹੈ ਜਿਨ੍ਹਾਂ ਨੂੰ ਸਾਧ ਸੰਗਤ ਜੀ ਇਸ ਕਲਯੁਗ ਦੇ ਸਮੇਂ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਹੈ ਕਥਾ ਵਿਚਾਰਾਂ ਦਾ। ਸੋ ਇਸ ਪਾਵਨ ਪਵਿੱਤਰ ਅਸਥਾਨ ਤੇ ਮਹਾਰਾਜ ਜੀ ਵੱਲੋਂ ਰਹਿਤਨਾਮੇ ਅਤੇ ਤਨਖਾਹਨਾਮੇ ਦੀ ਕਥਾ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸੋ ਆਓ ਸਾਧ ਸੰਗਤ ਜੀ, ਅੱਜ ਮਹਾਰਾਜ ਸਾਨੂੰ ਕੀ ਸਿੱਖਿਆਵਾਂ ਦੇ ਰਹੇ ਹੈ, ਸਾਨੂੰ ਕਲਯੁਗੀ ਜੀਵਾਂ ਨੂੰ ਕੀ ਸਮਝਾ ਰਹੇ ਹੈ ਸੱਚੇ ਪਾਤਸ਼ਾਹ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੇ ਤੁਰਕਣ ਤੇ ਮਾਸ ਜੋ ਖਾਵੈ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਬਿਰਾਜਮਾਨ ਹਨ। ਉਹਨਾਂ ਦੇ ਪਾਸ ਹੀ ਭਾਈ ਨੰਦ ਲਾਲ ਜੀ ਬੈਠੇ ਹੋਏ ਹੈ। ਭਾਈ ਨੰਦ ਲਾਲ ਜੀ ਨੇ ਪੁੱਛਿਆ ਕਿ ਮਹਾਰਾਜ, ਮਾਸ ਖਾ ਸਕਦੇ ਆ ਕਿ ਨਹੀਂ ਖਾ ਸਕਦੇ? ਹੁਣ ਸਾਧ ਸੰਗਤ ਜੀ, ਬੜਾ ਵਿਵਾਦ ਚੱਲਦਾ ਹੈ। ਕੋਈ ਧਰਮ ਦੇ ਨਾਮ ਦੇ ਉੱਪਰ ਹੀ ਕਹਿੰਦੇ ਜੀ ਬਲੀ ਦੇਣੀ ਹੈ ਜੀ, ਉਹਦਾ ਮਾਸ ਫਿਰ ਸਾਧ ਸੰਗਤ ਜੀ ਵਰਤਾਇਆ ਜਾਂਦਾ ਹੈ ਲੰਗਰਾਂ ਦੇ ਵਿੱਚ ਵੀ। ਪਰ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਬਚਨ ਕੀਤੇ, ਜਦੋਂ ਭਾਈ ਨੰਦ ਲਾਲ ਜੀ ਨੇ ਪ੍ਰਸ਼ਨ ਕੀਤਾ ਨਾ ਮਹਾਰਾਜ ਜੀ ਨੂੰ, ਮਹਾਰਾਜ ਜੀ ਨੇ ਬਚਨ ਕੀਤਾ, ਲੈ ਤੁਰਕਣ ਤੇ ਮਾਸ ਜੋ ਖਾਵੈ। ਹੁਣ ਇੱਥੇ ਸਾਧ ਸੰਗਤ ਜੀ, ਹੁਣ ਤੁਰਕਣ ਦਾ ਅਰਥ ਹੈ ਮੁਸਲਮਾਨ, ਕਿ ਮੁਸਲਮਾਨ ਕੋਲੋਂ ਲੈ ਕੇ ਮਾਸ ਨਹੀਂ ਖਾਣਾ। ਹੁਣ ਕਈ ਇਹਦਾ ਅਰਥ ਕਰਦੇ ਜੀ ਮੁਸਲਮਾਨ ਕੋਲੋਂ ਲੈ ਕੇ ਨਹੀਂ ਖਾਣਾ, ਬਾਕੀਆਂ ਕੋਲੋਂ ਲੈ ਕੇ ਤੇ ਖਾ ਸਕਦੇ ਆ ਨਾ। ਪਰ ਨਹੀਂ ਸਾਧ ਸੰਗਤ ਜੀ, ਇੱਥੋਂ ਇਹ ਭਾਵ ਹੈ ਕਿਉਂਕਿ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਸਨ, ਉਦੋਂ ਸਾਧ ਸੰਗਤ ਜੀ ਤੁਰਕਾਂ ਨੇ ਮਹਾਰਾਜ ਜੀ ਦੇ ਉੱਪਰ ਹਮਲੇ ਕੀਤੇ। ਇਹਦੇ ਤੋਂ ਕੱਲਾ ਇਹ ਭਾਵ ਨਹੀਂ ਲੈਣਾ ਕਿ ਮੁਸਲਮਾਨ ਦੇ ਹੱਥੋਂ ਨਹੀਂ ਖਾਣਾ। ਨਹੀਂ ਭਾਈ, ਤੁਰਕ ਅਸਲ ਦੇ ਵਿੱਚ ਉਹ ਹੈ ਜਿਹੜਾ ਗੁਰੂ ਦੇ ਉੱਪਰ ਤਰਕ ਕਰਦਾ ਹੋਵੇ, ਜਿਹੜਾ ਗੁਰੂ ਦੀ ਸਿੱਖਿਆ ਨੂੰ ਨਾ ਮੰਨੇ ਤੇ ਗੁਰੂ ਦੇ ਉੱਪਰ ਉਲਟਾ ਚੱਲੇ, ਉਹ ਸਾਧ ਸੰਗਤ ਜੀ ਅਸਲ ਦੇ ਵਿੱਚ ਤੁਰਕ ਹੈ, ਤਰਕ ਕਰਨ ਵਾਲਾ। ਇਸ ਕਰਕੇ ਸਾਧ ਸੰਗਤ ਜੀ ਮੈਂ ਹੋਰ ਸਪਸ਼ਟ ਕਰਾਂ, ਕਈ ਧਰਮ ਦੇ ਨਾਮ ਤੇ ਮਾਸ ਖਾਈ ਜਾਂਦੇ ਆ ਜੀ। ਕਈ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਛਕਿਆ ਤੇ ਆਪ ਸਿੰਘਾਂ ਨੂੰ ਛਕਾਇਆ ਤੇ ਸਿੰਘਾਂ ਨੇ ਵੀ ਸ੍ਰੀ ਅਨੰਦਪੁਰ ਸਾਹਿਬ ਛਕਿਆ। ਬੜੀਆਂ ਬੜੀਆਂ ਉਦਾਹਰਨਾਂ ਦਿੰਦੇ ਆ। ਪਰ ਸਾਧ ਸੰਗਤ ਜੀ, ਉਹਨਾਂ ਦੇ ਗਿਆਨ ਦੇ ਵਿੱਚ ਮੈਂ ਵਾਧਾ ਕਰਾਂ ਕਿ ਤੁਸੀਂ ਗੱਲਾਂ ਕਰਦੇ ਹੋ ਕਿ ਅਨੰਦਪੁਰ ਸਾਹਿਬ ਸਿੰਘਾਂ ਨੇ ਮਾਸ ਖਾਧਾ, ਪਰ ਇਤਿਹਾਸ ਪੜ੍ਹੋ, ਉਹਨਾਂ ਨੇ ਤੇ ਸਾਧ ਸੰਗਤ ਜੀ ਰੁੱਖਾਂ ਦੇ ਪੱਤੇ ਵੀ ਖਾਧੇ ਹਨ।
ਰੁੱਖਾਂ ਦਾ ਸੱਕ ਲਾਹ ਲਾਹ ਕੇ ਵੀ ਖਾਧਾ ਹੈ, ਉਹ ਵੀ ਫਿਰ ਖਾਇਆ ਕਰੀਏ। ਹੁਣ ਸਾਧ ਸੰਗਤ ਜੀ, ਮਾਸ ਕਦੋਂ ਖਾ ਸਕਦੇ? ਮਨਾਹੀ ਨਹੀਂ, ਖਾਓ, ਪਰ ਮਾਸ ਉਦੋਂ ਖਾਣਾ ਜਦੋਂ ਸਾਧ ਸੰਗਤ ਜੀ ਧਰਮ ਦੇ ਵਾਸਤੇ ਕਿਤੇ ਲੜਨਾ ਪੈ ਜਾਵੇ। ਇਤਿਹਾਸ ਪੜ੍ਹੋ, ਉਸ ਵਕਤ ਸਿੰਘਾਂ ਨੇ ਸਾਧ ਸੰਗਤ ਜੀ ਆਪਣੇ ਪੱਟ ਦੇ ਵਿੱਚੋਂ ਵੀ ਮਾਸ ਕੱਟ-ਕੱਟ ਕੇ ਖਾਧਾ। ਆਪਣਾ ਮਾਸ ਕੱਟ-ਕੱਟ ਕੇ ਨਾ, ਉਹ ਮਾਸ ਵੀ ਸਿੰਘਾਂ ਨੇ ਖਾਧਾ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸੀਗਾ। ਤੇ ਮਾਸ ਕਿਵੇਂ ਖਾਧਾ ਸਾਧ ਸੰਗਤ ਜੀ? ਕੱਚਾ ਮਾਸ, ਕੋਈ ਉਹਦੇ ਵਿੱਚ ਮਸਾਲਾ ਨਹੀਂ, ਕੋਈ ਮਿਰਚ ਨਹੀਂ, ਕੋਈ ਸਵਾਦ ਨਹੀਂ। ਅੱਜ ਆਪਾਂ ਸਾਧ ਸੰਗਤ ਜੀ ਤੜਕੇ ਲਾ ਲਾ ਕੇ ਤੇ ਫਿਰ ਮਾਸ ਖਾਂਦੇ ਜ਼ਬਾਨ ਦੇ ਸਵਾਦ ਵਾਸਤੇ। ਆਪਾਂ ਦੂਰ ਨਾ ਜਾਈਏ, ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਪੁੱਛੀਏ ਕਿ ਮਹਾਰਾਜ, ਮਾਸ ਖਾ ਲੈਣਾ ਚਾਹੀਦਾ? ਮੇਰੇ ਸੱਚੇ ਸਤਿਗੁਰ ਆਖਦੇ, ਜੇ ਰਤ ਲੱਗੈ ਕੱਪੜੈ ਜਾਮਾ ਹੋਏ ਪਲੀਤ, ਜੋ ਰਤ ਪੀਵਹਿ ਮਾਨਸਾ ਤਿਨ ਕਿਉ ਨਿਰਮਲ ਚੀਤ। ਮਹਾਰਾਜ ਜੀ ਨੇ ਬੜੀ ਸੁੰਦਰ ਉਦਾਹਰਨ ਦਿੱਤੀ। ਮਹਾਰਾਜ ਜੀ ਕਹਿਣ ਲੱਗੇ, ਵੇਖੋ ਗੁਰਸਿੱਖੋ, ਸਾਡੇ ਕੱਪੜੇ ਦੇ ਉੱਪਰ ਖੂਨ ਡੁੱਲ੍ਹ ਜਾਵੇ, ਖੂਨ ਪੈ ਜਾਵੇ, ਆਪਾਂ ਕਹਿੰਦੇ ਜੀ ਖਰਾਬ ਹੋ ਗਏ, ਪਲੀਤ ਹੋ ਗਏ, ਪਾਉਣ ਦੇ ਯੋਗ ਨਹੀਂ। ਫਿਰ ਮਹਾਰਾਜ ਜੀ ਕਹਿੰਦੇ, ਖੂਨ ਪੀਣ ਦੇ ਨਾਲ, ਮਾਸ ਖਾਣ ਦੇ ਨਾਲ ਤੇਰਾ ਹਿਰਦਾ ਪਵਿੱਤਰ ਰਹਿ ਸਕਦਾ? ਤੇ ਜਿਹਦਾ ਹਿਰਦਾ ਹੀ ਪਵਿੱਤਰ ਨਹੀਂ ਸਾਧ ਸੰਗਤ ਜੀ, ਉਸ ਹਿਰਦੇ ਵਿੱਚ ਫਿਰ ਨਾਮ ਨਹੀਂ ਜੇ ਵਸ ਸਕਦਾ। ਫਿਰ ਆਪਾਂ ਹੋਰ ਗੁਰਬਾਣੀ ਦੇ ਵਿੱਚੋਂ ਪੁੱਛੀਏ ਮਹਾਰਾਜ ਜੀ ਨੂੰ, ਮਹਾਰਾਜ, ਇਹ ਵੀ ਆਪ ਜੀ ਦਾ ਜਵਾਬ ਸੁਣ ਕੇ ਮਹਾਰਾਜ ਸੰਤੁਸ਼ਟੀ ਨਹੀਂ ਹੋਈ, ਮਹਾਰਾਜ ਹੋਰ ਕੋਈ ਜਵਾਬ। ਫਿਰ ਮਹਾਰਾਜ ਹੋਰ ਜਵਾਬ ਦਿੰਦੇ। ਮਹਾਰਾਜ ਜੀ ਕਹਿੰਦੇ, ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੇ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਭਾਂਗ ਸਾਧ ਸੰਗਤ ਜੀ ਕੁੱਕੜ ਨੂੰ ਆਖਿਆ ਜਾਂਦਾ ਹੈ ਤੇ ਮਛਲੀ ਨੂੰ ਆਖਿਆ ਜਾਂਦਾ ਹੈ, ਭਾਵ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਮਾਸ ਖਾ ਲਵੇ, ਕੋਈ ਸ਼ਰਾਬ ਪੀ ਲਵੇ, ਉਹਨੇ ਭਾਈ ਜੇ ਆਪਣੇ ਜੀਵਨ ਦੇ ਵਿੱਚ ਕੋਈ ਚੰਗਾ ਕੰਮ, ਕੋਈ ਕਿਤੇ ਜਾ ਕੇ ਤੀਰਥਾਂ ਦਾ ਇਸ਼ਨਾਨ, ਤੀਰਥਾਂ ਦੇ ਦਰਸ਼ਨ ਕੀਤੇ ਹੋਣਗੇ ਨਾ, ਇੱਕ ਵਾਰ ਮਾਸ ਖਾਣ ਦੇ ਨਾਲ, ਇੱਕ ਵਾਰ ਸ਼ਰਾਬ ਪੀਣ ਦੇ ਨਾਲ ਉਹ ਕੀਤੇ ਹੋਏ ਦਰਸ਼ਨਾਂ ਦਾ ਲਾਭ ਤੇ ਕੀਤੇ ਹੋਏ ਇਸ਼ਨਾਨਾਂ ਦਾ ਲਾਭ ਸਾਰਾ ਕੁਝ ਹੀ ਨਸ਼ਟ ਹੋ ਜਾਂਦਾ ਹੈ, ਐ ਪੱਤਾ ਸਾਫ਼ ਹੋ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਇਹ ਭੁਲੇਖਿਆਂ ਦੇ ਵਿੱਚ ਨਹੀਂ ਪੈਣਾ ਕਿ ਮਾਸ ਖਾ ਲੈਣਾ ਚਾਹੀਦਾ। ਕਈ ਝਟਕਾ ਕਹਿ ਕੇ ਛਕ ਲੈਂਦੇ ਆ, ਕੋਈ ਧਰਮ ਦੇ ਨਾਮ ਤੇ ਮਾਸ ਖਾਈ ਜਾਂਦਾ। ਪਰ ਸਾਧ ਸੰਗਤ ਜੀ, 36 ਪ੍ਰਕਾਰ ਦੇ ਭੋਜਨ ਮਹਾਰਾਜ ਨੇ ਸਾਨੂੰ ਅੱਜ ਤੇ ਸਾਧ ਸੰਗਤ ਜੀ ਕਈ ਪ੍ਰਕਾਰ ਦੇ ਭੋਜਨ ਨੇ, 36 ਪ੍ਰਕਾਰ ਤੋਂ ਵੀ ਅੱਗੇ ਕੰਮ ਲੰਘ ਗਿਆ। ਇੰਨੇ ਪ੍ਰਕਾਰ ਦੇ ਭੋਜਨ ਆਪਾਂ ਉਹ ਛਕੀਏ। ਕਿਉਂ ਖਾਣਾ ਗੁਰੂ ਕੇ ਸਿੱਖ ਨੇ ਮਾਸ? ਕਿਉਂ ਖਾਣਾ ਹੋਰ ਕਿਸੇ ਨੇ? ਐਵੇਂ ਨਾ ਹੋਵੇ ਸਾਧ ਸੰਗਤ ਜੀ। ਸੋ ਦੂਸਰੇ ਅਰਥਾਂ ਦੇ ਵਿੱਚ ਸਾਧ ਸੰਗਤ ਜੀ ਧਿਆਨ ਦੇਣਾ, ਅਨਵੈ ਕਰਕੇ ਇਹਦਾ ਕੀ ਅਰਥ ਆਵੇਗਾ? ਲੇ ਤੁਰਕਣ ਤੇ ਖਾਵੈ ਜੋ ਮਾਸ, ਜਿਹੜਾ ਗੁਰੂ ਤੇ ਤਰਕ ਕਰੇ, ਗੁਰੂ ਤੇ ਸ਼ੰਕਾ ਕਰੇ, ਮਹਾਰਾਜ ਜੀ ਕਹਿੰਦੇ ਉਹਦੇ ਹੱਥੋਂ ਛਕਿਆ ਹੋਇਆ ਵੀ, ਆਪਾਂ ਕਿਸੇ ਦੇ ਹੱਥੋਂ ਸਾਧ ਸੰਗਤ ਜੀ ਛਕ ਲਈਏ ਨਾ, ਜਿਹੜਾ ਆਪਣੇ ਗੁਰੂ ਤੇ ਸ਼ੰਕਾ ਕਰਦਾ ਹੋਵੇ, ਜਿਹੜਾ ਆਪਣੇ ਗੁਰੂ ਤੇ ਤਰਕ ਕਰਦਾ ਹੋਵੇ, ਉਹਦੇ ਹੱਥੋਂ ਲੈ ਕੇ ਛਕਣ ਦੇ ਨਾਲ ਵੀ ਮਹਾਰਾਜ ਜੀ ਕਹਿੰਦੇ ਉਹ ਮਾਸ ਦੇ ਬਰਾਬਰ ਹੈ। ਜਿਵੇਂ ਮਹਾਰਾਜ ਜੀ ਦੇ ਬਚਨ ਆਉਂਦੇ ਆ ਨਾ, ਤਨਕ ਤਮਾਕੂ ਸੇਵੀਐ ਦੇਵ ਪਿੱਤਰ ਤਜ ਜਾਏ, ਪਾਣੀ ਤਾ ਕੈ ਹਾਥ ਕਾ ਮਦਰਾ ਸਮ ਅਗ ਦਾਏ। ਸਾਧ ਸੰਗਤ ਜੀ, ਤਮਾਕੂ ਖਾਣ ਵਾਲੇ ਦੇ ਹੱਥੋਂ, ਕਿਉਂਕਿ ਤਮਾਕੂ ਹੁਣ ਉਹੀ ਖਾਵੇਗਾ ਜਿਹੜਾ ਆਪਣੇ ਗੁਰੂ ਨੂੰ ਭੁੱਲ ਬੈਠਾ ਹੈ, ਆਪਣੇ ਗੁਰੂ ਦੀ ਸਿੱਖਿਆ ਨੂੰ ਭੁੱਲ ਬੈਠਾ ਹੈ। ਜਿਹੜਾ ਆਪਣੇ ਗੁਰੂ ਦੀ ਸਿੱਖਿਆ ਨੂੰ ਭੁੱਲ ਕੇ ਸਾਧ ਸੰਗਤ ਜੀ ਤਮਾਕੂ ਖਾਂਦਾ ਹੈ, ਮਹਾਰਾਜ ਜੀ ਕਹਿੰਦੇ ਤਮਾਕੂ ਖਾਣ ਵਾਲੇ ਦੇ ਹੱਥੋਂ ਜੇ ਪਾਣੀ ਦਾ ਗਲਾਸ ਵੀ ਪੀ ਲਈਏ ਨਾ, ਉਹ ਸ਼ਰਾਬ ਦੇ ਬਰਾਬਰ ਹੈ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਕੇ ਸਿੱਖ ਨੇ ਗੁਰੇਜ ਕਰਨਾ। ਸੋ ਰਹੋ ਵਿਚਾਰ, ਮਹਾਰਾਜ ਜੀ ਕਹਿੰਦੇ ਭਾਈ ਕਿਸੇ ਵੀ ਪ੍ਰਕਾਰ ਦਾ ਮਾਸ ਨਹੀਂ ਖਾਣਾ। ਬਿਨ ਗੁਰ ਸ਼ਬਦ ਬਚਨ ਜੋਈ ਗਾਵੈ। ਹੁਣ ਸਾਧ ਸੰਗਤ ਜੀ ਇਹ ਵੀ ਬਚਨ ਵੱਲ ਧਿਆਨ ਦੇਣਾ।
ਮਹਾਰਾਜ ਜੀ ਆਖਦੇ, ਗੁਰੂ ਦੇ ਸ਼ਬਦ ਤੋਂ ਬਿਨਾ ਹੋਰ ਕੋਈ ਬਚਨ ਨਹੀਂ ਆਖਣਾ ਹੈ ਆਪਣੇ ਮੁਖ ਦੇ ਵਿੱਚੋਂ। ਸਾਧ ਸੰਗਤ ਜੀ, ਮਾਫ ਕਰਨਾ, ਅੱਜ ਦੇ ਸਮੇਂ ਦੇ ਵਿੱਚ ਤੇ ਪ੍ਰਚਾਰਕ ਵੀ ਐਸੇ ਆ ਗਏ ਐ ਕਿ ਜੀ ਆਪਾਂ ਉੱਥੇ ਗਏ ਤੇ ਉਹਨਾਂ ਨੇ ਸਾਨੂੰ ਪ੍ਰਸ਼ਾਦਾ ਖਵਾਇਆ ਜੀ, ਉਹਨਾਂ ਨੇ ਸਤਿਕਾਰ ਕੀਤਾ, ਆਪਾਂ ਐਵੇਂ ਕਰਕੇ ਆਏ, ਆਪਾਂ ਜੀ ਆਸਟ੍ਰੇਲੀਆ ਗਏ। ਨਹੀਂ ਭਾਈ, ਗੁਰੂ ਕੀ ਹਜ਼ੂਰੀ ਦੇ ਵਿੱਚ ਗੁਰੂ ਦੀ ਬਾਤ ਕਰਨੀ ਹੈ। ਹੁਣ ਸਾਧ ਸੰਗਤ ਜੀ, ਕਈ ਗੁਰਮੁਖ ਪਿਆਰੇ ਕੀਰਤਨ ਵੀ ਕਰਦੇ ਐ, ਪਰ ਸਾਧ ਸੰਗਤ ਜੀ ਕਈ ਕੱਚੀ ਬਾਣੀ ਗਾਉਂਦੇ ਹਨ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਲਿਖੀ ਹੋਈ ਨਹੀਂ ਹੈ। ਇੱਕ ਵਾਰ ਸਾਧ ਸੰਗਤ ਜੀ ਮੈਂ ਸੁਣਿਆ, ਗੁਰੂ ਘਰ ਦਾ ਕੀਰਤਨੀਆ ਉਹ ਗਾਈ ਜਾਵੇ ਜੀ, 4 ਦਿਨਾਂ ਦੀ ਜ਼ਿੰਦਗੀ ਸੱਜਣਾ ਜਪ ਲੈ ਨਾਮ ਤੂੰ ਬਹਿ ਕੇ, ਇਦਾਂ ਦੀ ਕੋਈ ਧਾਰਨਾ ਗਾ ਰਿਹਾ ਸੀਗਾ। ਪਰ ਸਾਧ ਸੰਗਤ ਜੀ, ਇਹ ਧਿਆਨ ਰੱਖਣਾ, ਗੁਰੂ ਕੀ ਹਜ਼ੂਰੀ ਵਿੱਚ ਕੇਵਲ ਤੇ ਕੇਵਲ ਗੁਰੂ ਦੇ ਸ਼ਬਦ ਦੀ ਬਾਤ ਹੋਵੇ, ਗੁਰੂ ਦੇ ਬਚਨਾਂ ਦੀ ਬਾਤ ਹੋਵੇ। ਇਹ ਸਾਧ ਸੰਗਤ ਜੀ ਧਿਆਨ ਰੱਖਣਾ, ਇਹ ਪ੍ਰਚਾਰਕਾਂ ਸਾਡੇ ਵਰਗਿਆਂ ਵਾਸਤੇ ਵੀ ਇਹ ਬਚਨ ਹੈ। ਸੋ ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ, ਬਿਨ ਗੁਰ ਸ਼ਬਦ ਬਚਨ ਜੋਈ ਗਾਵੈ। ਸਾਧ ਸੰਗਤ ਜੀ, ਇਹ ਵੀ ਧਿਆਨ ਇੱਥੇ ਵੀ ਹੁਣ ਦੇਣਾ ਕਿ ਸੰਗਤ ਦੇ ਵਿੱਚ ਆਣ ਕੇ ਗੁਰੂ ਦੇ ਸ਼ਬਦ ਦੀ ਵਿਚਾਰ ਤੋਂ ਬਿਨਾਂ ਹੋਰ ਕੋਈ ਬਚਨ ਨਹੀਂ ਕਰਨਾ ਕਿਸੇ ਨੇ। ਇਹ ਨਹੀਂ ਆਖਣਾ ਕਿ ਮੇਰੀ ਨੂੰਹ ਏਦਾਂ ਹੈ, ਮੇਰੀ ਸੱਸ ਏਦਾਂ ਹੈ, ਮੇਰੀ ਸੱਸ ਮੈਨੂੰ ਬੜੇ ਪਰੇਸ਼ਾਨ ਕਰਦੀ ਹੈ, ਇਵੇਂ ਦੀਆਂ ਗੱਲਾਂ ਨਹੀਂ ਕਰਨੀਆਂ, ਕਿਸੇ ਵੀ ਪ੍ਰਕਾਰ ਦੀਆਂ ਗੱਲਾਂ ਨਹੀਂ ਕਰਨੀਆਂ। ਭੈਣਾ ਮੈਂ ਤੇ ਅੱਜ ਇੱਥੇ ਗਈ, ਆਹ ਕੱਪੜਾ ਲੈ ਕੇ ਆਈ। ਨਹੀਂ ਭਾਈ, ਸੰਗਤ ਦੇ ਵਿੱਚ ਆਣ ਕੇ ਗੁਰੂ ਸ਼ਬਦ ਦੀ ਵਿਚਾਰ ਕਰਨੀ ਹੈ। ਇੱਥੇ ਆਣ ਕੇ ਗੁਰੂ ਦੀ ਬਾਤ ਸੁਣਨੀ ਅਤੇ ਗੁਰੂ ਦੇ ਬਚਨਾਂ ਨੂੰ ਆਪਣੇ ਮੁਖ ਦੇ ਵਿੱਚੋਂ ਬੋਲਣਾ। ਸੋ ਤੀਸਰਾ ਅਰਥ ਸਾਧ ਸੰਗਤ ਜੀ ਇਹ ਹੈ, ਬਿਨ ਗੁਰ ਸ਼ਬਦ ਬਚਨ ਜੋਈ ਗਾਵੈ। ਜਿਹੜਾ ਸਾਧ ਸੰਗਤ ਜੀ ਸਾਰਾ ਦਿਨ ਆਪਣੇ ਮੁਖ ਦੇ ਵਿੱਚੋਂ ਨਿੰਦਿਆ, ਚੁਗਲੀ, ਦੂਸਰਿਆਂ ਦੀਆਂ ਬਾਤਾਂ ਕਰੀ ਜਾਵੇ। ਕੋਈ ਦਿਨ ਦੇ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਨਾ ਕੀਤਾ, ਕੋਈ ਚੌਪਈ ਸਾਹਿਬ ਜੀ ਦਾ ਪਾਠ ਨਾ ਕੀਤਾ, ਸੁਖਮਨੀ ਸਾਹਿਬ ਜੀ ਦਾ ਪਾਠ ਨਾ ਕੀਤਾ, ਸਾਰਾ ਦਿਨ ਦੂਸਰਿਆਂ ਦੀਆਂ ਗੱਲਾਂ ਕਰਨ ਦੇ ਵਿੱਚ ਹੀ ਨਿਕਾਲ ਦਿੱਤਾ। ਦੂਸਰਿਆਂ ਦੀ ਨਿੰਦਿਆ, ਦੂਸਰਿਆਂ ਦੀ ਚੁਗਲੀ, ਐਵੇਂ ਨਹੀਂ ਕਰਨਾ ਗੁਰੂ ਕੇ ਸਿੱਖ ਨੇ। ਸੋ ਮਹਾਰਾਜ ਜੀ ਕਹਿੰਦੇ, ਗੁਰੂ ਦੇ ਸ਼ਬਦ ਤੋਂ ਬਿਨਾਂ ਆਪਣੇ ਮੁਖ ਦੇ ਵਿੱਚੋਂ ਕੋਈ ਬਚਨ ਨਹੀਂ ਗਾਉਣਾ ਹੈ, ਕੋਈ ਬਚਨ ਨਹੀਂ ਆਖਣਾ ਹੈ। ਤ੍ਰਿਆ ਰਾਗ ਸੁਣੇ ਚਿਤ ਲਾਏ। ਸਾਧ ਸੰਗਤ ਜੀ, ਇਹ ਵੀ ਕਮਾਲ ਦਾ ਬਚਨ ਮਹਾਰਾਜ ਜੀ ਨੇ ਕੀਤਾ।
ਇਹ ਜਿੰਨੇ ਵੀ ਬਚਨ ਆ ਰਹੇ ਆ ਨਾ, ਕੋਈ ਆਮ ਬੰਦੇ ਦੇ ਬਚਨ ਨਹੀਂ ਹੈ। ਇਹ ਸਾਧ ਸੰਗਤ ਜੀ ਸਾਡੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਜਿਨ੍ਹਾਂ ਦੀ ਆਪਾਂ ਕਥਾ ਸੁਣ ਰਹੇ ਹਾਂ। ਮਹਾਰਾਜ ਜੀ ਕਹਿੰਦੇ ਹੁਣ ਜਿਹੜਾ ਤ੍ਰਿਆ ਰਾਗ, ਤ੍ਰਿਆ ਰਾਗ ਸਾਧ ਸੰਗਤ ਜੀ ਆ ਗਾਣੇ ਹੋ ਗਏ ਜਿਹੜੇ ਗਾਣੇ ਸੁਣਦੇ ਆ। ਕਈ ਬੜਾ ਸਾਧ ਸੰਗਤ ਜੀ ਗਾਣਿਆਂ ਨੂੰ ਸੁਣਦੇ ਆ, ਕਈ ਪੈਲਸਾਂ ਦੇ ਵਿੱਚ ਜਾ ਕੇ ਤੇ ਸਾਧ ਸੰਗਤ ਜੀ ਸਾਹਮਣੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵੇਖ ਕੇ ਤੇ ਬੜਾ ਖੁਸ਼ ਹੁੰਦੇ ਆ। ਗੰਦਾ ਨਾਚ ਵੇਖਣਾ, ਇਹ ਤੇ ਬਿਲਕੁਲ ਵੀ ਗੁਰੂ ਕੇ ਸਿੱਖ ਨੇ ਨਹੀਂ ਕਰਨਾ ਹੈ। ਸਾਧ ਸੰਗਤ ਜੀ ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹਦਾ ਕਦੇ ਵੀ ਲੱਕ ਠੁਮਕੇ ਨਹੀਂ ਲਾਊਗਾ, ਕਦੇ ਵੀ ਨੱਚੇਗਾ ਨਹੀਂ, ਕਦੀ ਗਾਣੇ ਨਹੀਂ ਸੁਣੇਗਾ। ਸਾਧ ਸੰਗਤ ਜੀ ਮਹਾਂਪੁਰਖਾਂ ਦਾ ਬਚਨ ਚੇਤੇ ਆਇਆ। ਮਹਾਂਪੁਰਖ ਕਿਹਾ ਕਰਦੇ ਸਨ, ਕਹਿੰਦੇ ਕਿ ਭਾਈ ਜੇ ਕਿਸੇ ਗੁਰਸਿੱਖ ਨੇ ਨਿਤਨੇਮ ਕੀਤਾ ਹੋਵੇ, ਧਿਆਨ ਦੇ ਨਾਲ ਸਾਧ ਸੰਗਤ ਜੀ ਬਚਨ ਸੁਣਨਾ। ਮਹਾਂਪੁਰਖਾਂ ਨੇ ਕਹਿਣਾ ਕਿ ਸਿੱਖ ਨੇ ਨਿਤਨੇਮ ਕੀਤਾ ਹੋਵੇ ਤੇ ਨਿਤਨੇਮ ਤੋਂ ਬਾਅਦ ਬਾਅਦ ਵਿੱਚ ਇੱਕ ਗਾਣਾ ਵੀ ਸੁਣ ਲਵੇ ਨਾ, ਉਹ ਐਵੇਂ ਸਮਝਿਓ ਜਿਵੇਂ ਗੰਗਾ ਦੇ ਵਿੱਚੋਂ ਇਸ਼ਨਾਨ ਕਰਕੇ ਤੇ ਚਿੱਕੜ ਦੇ ਵਿੱਚ ਛਾਲ ਮਾਰ ਦਿੱਤੀ ਹੈ। ਇੰਨਾ ਸਾਧ ਸੰਗਤ ਜੀ ਸਿੱਖਾਂ ਵਾਸਤੇ ਇਹ ਪਾਪ ਹੈ ਵੱਡਾ। ਗੁਰੂ ਕੇ ਸਿੱਖ ਨੇ ਗਾਣੇ ਵੀ ਨਹੀਂ ਸੁਣਨੇ, ਇਹਦੇ ਤੋਂ ਗੁਰੇਜ਼ ਕਰਨਾ। ਆਪਣੀਆਂ ਅੱਖਾਂ ਦੇ ਨਾਲ ਸਾਧ ਸੰਗਤ ਜੀ ਪਰਾਏ ਤਨ ਨੂੰ ਨਹੀਂ ਵੇਖਣਾ, ਕਿਸੇ ਮਾਈ ਭੈਣ ਨੂੰ ਨੱਚਦਿਆਂ ਨਹੀਂ ਵੇਖਣਾ ਹੈ। ਸੋ ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਆਪਣੇ ਕੰਨਾਂ ਦੇ ਨਾਲ ਚਿੱਤ ਲਾਏ, ਕਈਆਂ ਨੂੰ ਬੜਾ ਚੰਗਾ ਲੱਗਦਾ ਜੀ ਗਾਣੇ ਸੁਣਦੇ ਆ ਜੀ, ਬੜਾ ਮਨ ਟਿਕਦਾ ਹੈ ਜੀ। ਕਈਆਂ ਨੂੰ ਸਾਧ ਸੰਗਤ ਜੀ ਗੁਰਬਾਣੀ ਤੇ ਭਾਵੇਂ ਕੰਠ ਨਾ ਹੋਵੇ, ਗਾਣੇ ਬੜੀ ਛੇਤੀ ਕੰਠ ਹੋ ਜਾਂਦੇ ਆ, ਗਾਣੇ ਬੜੀ ਛੇਤੀ ਯਾਦ ਹੋ ਜਾਂਦੇ ਆ। ਮਹਾਰਾਜ ਜੀ ਕਹਿੰਦੇ ਜਿਹੜਾ ਚਿੱਤ ਲਾ ਕੇ ਭਾਵੇਂ ਤ੍ਰਿਆ ਰਾਗ ਸੁਣੇਗਾ, ਗੰਦੇ ਗਾਣੇ ਸੁਣੇਗਾ, ਸੁਣੋ ਨੰਦ ਜੀ ਸੋ ਜਮਪੁਰ ਜਾਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਨੰਦ ਲਾਲ ਜੀ, ਕਿਉਂਕਿ ਭਾਈ ਨੰਦ ਲਾਲ ਜੀ ਮਹਾਰਾਜ ਜੀ ਦੇ ਪਾਸ ਹੀ ਬੈਠੇ ਹੋਏ ਆ। ਮਹਾਰਾਜ ਕਹਿਣ ਲੱਗੇ ਨੰਦ ਲਾਲ ਜੀ, ਜਿਹੜਾ ਕੋਈ ਸਿੱਖ ਐਵੇਂ ਕਰੇਗਾ, ਮਾਸ ਖਾਵੇਗਾ, ਗੁਰੂ ਦੇ ਸ਼ਬਦ ਤੋਂ ਬਿਨਾਂ ਕੋਈ ਗੱਲ ਕਰੇਗਾ, ਜਿਹੜਾ ਤ੍ਰਿਆ ਰਾਗ ਗੰਦੇ ਗਾਣੇ ਸੁਣੇਗਾ, ਸੋ ਜਮਪੁਰ ਜਾਏ, ਉਹ ਜਮਾਂ ਦੀ ਪੁਰੀ ਨੂੰ ਜਾਵੇਗਾ।
ਉਹ ਜਮਦੂਤਾਂ ਦੇ ਵਸ ਪਵੇਗਾ, ਉਹਦੀ ਫਿਰ ਕਲਿਆਣਤਾ ਨਹੀਂ ਹੋਵੇਗੀ, ਨਾ ਇੱਥੇ ਬੱਝਾ ਛੁੱਟੇਗਾ ਤੇ ਨਾ ਅੱਗੇ ਬੱਝਾ ਛੁੱਟੇਗਾ। ਸੋ ਸਾਧ ਸੰਗਤ ਜੀ, ਇਹ ਸੱਚੇ ਪਾਤਸ਼ਾਹ ਜੀ ਨੇ ਸਾਡੇ ਤਾਈਂ ਸਿੱਖਿਆਵਾਂ ਦਿੱਤੀਆਂ ਹਨ। ਮਹਾਰਾਜ ਕਿਰਪਾ ਕਰਨ, ਇਹ ਮਹਾਰਾਜ ਜੀ ਦੇ ਆਏ ਹੋਏ ਬਚਨ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸਣ, ਜਿਸ ਕਰਕੇ ਇਹ ਲੋਕ ਸੁਖੀਏ, ਪਰਲੋਕ ਸੁਹੇਲੇ ਵਾਲੀ ਸਾਨੂੰ ਵੀ ਦਾਤ ਪ੍ਰਾਪਤ ਹੋਵੇ। ਮਹਾਰਾਜ ਕਿਰਪਾ ਕਰਨ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਆਪ ਸਾਧ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅਗਾਂਹ ਤੋਂ ਸੁਮੱਤ ਬਖਸ਼ਣੀ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਤ੍ਰਿਆ ਰਾਗ ਸੁਣੇ ਚਿਤ ਲਾਇ। ਸੁਣੋ ਲਾਲ ਜੀ, ਸੋ ਜਮਪੁਰ ਜਾਇ। ਵਾਹਿਗੁਰੂ ਜੀ ਕਾ।